ਜਦੋਂ ਧੰਨ ਧੰਨ ਭਗਤ ਰਵਿਦਾਸ ਜੀ ਨੂੰ ਦੁਨੀਆ ਝੁਕਣ ਲੱਗ ਪਈ ਤਾਂ ਧਰਮ ਦੇ ਠੇਕੇਦਾਰ ਪੰਡਤ ਜਿਹੜੇ ਸੀ ਉਸ ਵਕਤ, ਉਹਨਾਂ ਨੇ ਇਤਰਾਜ਼ ਕੀਤਾ ਵੀ ਨੀਵੀਂ ਜਾਤ ਸ਼ੂਦਰ ਹੈ, ਲੋਕ ਮੱਥਾ ਟੇਕਦੇ ਆ ਇਹਨਾਂ ਨੂੰ, ਚਰਨਾਂ ਤੇ ਨਿਮਦੇ ਆ, ਕਿਉਂਕਿ ਬ੍ਰਹਮ ਗਿਆਨੀ ਸਨ ਆਪ। ਬ੍ਰਹਮ ਗਿਆਨੀ ਬਹੁਤ ਵੱਡੀ ਸਿਰੇ ਦੀ ਪਦਵੀ ਹੈ ਬਸ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ ਹੁੰਦਾ। ਭਗਤ ਰਵਿਦਾਸ ਜੀ ਨੇ ਸਿਆਣੇ ਸਿਆਣਿਆਂ ਨੂੰ ਬਿਠਾ ਲਿਆ, ਵਿਦਵਾਨ ਹੋ ਤੁਸੀਂ ਭਾਈ, ਆ ਜਾਓ, ਬਹਿ ਕੇ ਚਰਚਾ ਕਰਦੇ ਹਾਂ, ਮੈਂ ਤੁਹਾਨੂੰ ਪ੍ਰਸ਼ਨ ਕਰੂੰ, ਤੁਸੀਂ ਉੱਤਰ ਦਿਓ। ਮੈਨੂੰ ਐਂ ਦੱਸੋ, ਮੈਨੂੰ ਪਹਿਲਾਂ ਕੋਈ ਮੰਨਦਾ ਸੀ, ਕੋਈ ਮੱਥਾ ਟੇਕਦਾ ਸੀ? ਕਹਿੰਦੇ ਨਹੀਂ ਜੀ। ਕਹਿੰਦੇ ਹੁਣ ਲੋਕ ਕਿਉਂ ਝੁਕਦੇ ਆ? ਕਹਿੰਦੇ ਹੁਣ ਤਾੜ ਦਾ ਦਰਖਤ ਆ, ਉਧਰ ਕਲਕੱਤੇ ਵੱਲ ਤਾੜ ਦਾ ਦਰਖਤ ਹੁੰਦਾ, ਸ਼ਰਾਬ ਨਿਕਲਦੀ ਹੈ, ਉਹਦਾ ਪੱਤਾ ਬਹੁਤ ਵਧੀਆ ਹੁੰਦਾ। ਕਹਿੰਦੇ ਉਹ ਪੱਤੇ ਨੂੰ ਮੱਥਾ ਟੇਕਦਾ? ਕਹਿੰਦੇ ਨਾ ਜੀ। ਕਹਿੰਦੇ ਉਹਨੂੰ ਕਹਿੰਦੇ ਅਪਵਿੱਤਰ ਪੱਤਾ ਹੈ। ਕਹਿੰਦੇ ਜੇ ਉਹ ਅਪਵਿੱਤਰ ਪੱਤੇ ਉੱਤੇ ਵੇਦ ਬਾਣੀ ਲਿਖ ਦਈਏ ਫਿਰ ਮੱਥਾ ਕੋਈ ਟੇਕੂ? ਕਹਿੰਦੇ ਜੀ ਫਿਰ ਤਾਂ ਟੇਕਾਂਗੇ। ਕਿਉਂ? ਕਹਿੰਦੇ ਕਿਉਂਕਿ ਵੇਦ ਬਾਣੀ ਲਿਖੀ ਹੋਈ ਆ ਉੱਤੇ। ਕਹਿੰਦੇ ਆਹ ਜਿਹੜਾ ਸਰੀਰ ਹੈ, ਆਹ ਸਰੀਰ ਹੈ ਜਿਹੜਾ ਬਨਾਰਸ ਦੇ ਆਸੇ-ਪਾਸੇ ਚਮੜਾ ਢੋਂਦਾ ਸੀ ਲੈ ਕਰਕੇ ਰੇਹੜੀਆਂ ਦੇ ਉੱਤੇ, ਇਹ ਸਰੀਰ ਨੂੰ ਹੁਣ ਕਿਉਂ ਲੋਕ ਮੱਥਾ ਟੇਕਦੇ ਆ, ਉਦੋਂ ਕਿਉਂ ਨਹੀਂ ਸੀ ਟੇਕਦੇ? ਉਹ ਹਲੇ ਬਸ ਜਿਵੇਂ ਕਹਿ ਲਓ ਵੀ ਮੋਟੇ ਦਿਮਾਗਾਂ ਵਾਲੇ ਬੰਦੇ ਸੀਗੇ। ਉਹ ਕਹਿੰਦੇ ਜੀ ਤੁਸੀਂ ਦੱਸੋ। ਕਹਿੰਦੇ ਰਾਮ ਦਾ ਨਾਮ ਹਿਰਦੇ 'ਚ ਜਾ ਵਸਿਆ। ਜਦ ਹੁਣ ਰਾਮ ਦਾ ਨਾਮ ਹਿਰਦੇ 'ਚ ਹੈ, ਮੇਰੇ ਰੋਮ ਰੋਮ ਵਿੱਚ ਹੈ, ਬ੍ਰਹਮ ਗਿਆਨ ਹੈ, ਇਹ ਕਿਹਨੂੰ ਲੋਕ ਮੱਥਾ ਟੇਕਦੇ ਆ? ਇਹ ਮੈਨੂੰ ਆ, ਚਮੜੇ ਨੂੰ ਕੋਈ ਨਹੀਂ ਟੇਕਦਾ। ਤੁਸੀਂ ਹੈਗੇ ਚੰਮ ਦੇ ਵਪਾਰੀ, ਮੱਥਾ ਟੇਕਦੀ ਦੁਨੀਆ ਨਾਮ ਨੂੰ।
ਹੁਣ ਲੋਕ ਕਹਿੰਦੇ ਗੁਰੂ ਗ੍ਰੰਥ ਸਾਹਿਬ ਕਾਗਜ਼ਾਂ ਦਾ ਗੁਰੂ ਹੈ। ਜੇ ਕਾਗਜ਼ਾਂ ਨੂੰ ਮੰਨਣਾ ਹੋਵੇ ਤਾਂ ਸਾਡੇ ਪਟਿਆਲੇ ਸਰਕਾਰੀ ਪ੍ਰੈਸ ਹੈ ਇੱਕ, ਜਿੱਥੇ ਕਾਗਜ਼ ਤਿਆਰ ਹੁੰਦਾ ਲੱਖਾਂ ਟਨ, ਸਾਰੇ ਪੰਜਾਬ ਨੂੰ ਕਾਗਜ਼ ਸਪਲਾਈ ਸਰਕਾਰ ਦਾ ਉੱਥੋਂ ਹੁੰਦਾ। ਫਿਰ ਤਾਂ ਅਸੀਂ ਉਹ ਪ੍ਰੈਸ ਨੂੰ ਵੀ ਮੱਥਾ ਟੇਕਿਆ ਕਰੀਏ ਬਾਹਰੋਂ, ਵੀ ਬੜਾ ਕਾਗਜ਼ ਪਿਆ ਜੀ, ਬੜਾ ਕਾਗਜ਼। ਇਹ ਤਾਂ ਥਾਂ ਥਾਂ ਕਾਗਜ਼ ਰੁਲਦੇ ਨੇ, ਉਹ ਚੱਕ ਕੇ ਜੇਬ 'ਚ ਨਹੀਂ ਪਾਉਂਦੇ ਆਪਾਂ, ਪਰ ਜੇ 10 ਰੁਪਈਏ ਸੜੇ ਜੇ ਹੋਣ, ਲਿਬੜੇ ਜੇ ਹੋਣ, ਤਾਂ ਵੀ ਚੱਕ ਕੇ ਜੇਬ 'ਚ ਪਾ ਲੈਣੇ ਫਟਾਫਟ। ਕਿਉਂ? ਕਿਉਂਕਿ ਸਰਕਾਰੀ ਮੋਹਰ ਆ, ਉਹਦੇ 'ਚ ਜਾਨ ਆ, ਉਹਦੇ 'ਚ ਸੱਤਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰਿਆਂ ਦੇ ਉੱਤੇ ਧੁਰ ਕੀ ਬਾਣੀ ਲਿਖੀ ਹੋਈ ਆ, ਇਸੇ ਕਰਕੇ ਸੀਸ ਝੁਕਦਾ ਬਾਣੀ ਨੂੰ, ਨਾ ਕਿ ਕਾਗਜ਼ਾਂ ਨੂੰ। ਕਿਸੇ ਪੁਰਾਤਨ ਮਾਤਾ, ਬਜ਼ੁਰਗ ਮਾਤਾ ਦੇ ਬਚਨ ਨੇ, ਕਈ ਗੱਲਾਂ ਅਸੀਂ ਬਜ਼ੁਰਗਾਂ ਤੋਂ ਸਿੱਖਦੇ ਹਾਂ, ਪਤਾ ਤਾਂ ਸਾਨੂੰ ਵੀ ਹੁੰਦਾ, ਪਰ ਮੈਂ ਹੈਰਾਨ ਹੋ ਜਾਂਦਾ ਵੀ ਇਹਨਾਂ ਨੂੰ ਸਾਰਾ ਕੁਝ ਪਤਾ ਹੈ। ਕਈ ਗ੍ਰੰਥਾਂ ਦੇ ਅਧਿਐਨ ਵਿੱਚ ਕਈ ਚੀਜ਼ਾਂ ਆਉਂਦੀਆਂ ਸਾਡੇ ਸਾਹਮਣੇ। ਚਲੋ ਖੈਰ ਬਾਹਲੀਆਂ ਚੀਜ਼ਾਂ ਨਹੀਂ ਵੀ ਦੱਸਦੇ ਸੀ ਤੁਹਾਨੂੰ। ਇੱਕ ਹੁੰਦੀ ਮੇਰੇ ਅਨੁਭਵ ਵਿੱਚ ਗੱਲ ਆਈ ਹੋਈ, ਮੇਰੇ ਅਨੁਭਵ ਵਿੱਚ ਇੱਕ ਐ ਨਹੀਂ ਆਉਂਦਾ, ਆਪਣੇ ਆਪ ਹੀ ਆਉਂਦਾ ਹੁੰਦਾ ਐਂ, ਜਿਵੇਂ ਕਹਿ ਲਓ ਸਕਰੀਨ ਤੇ ਆਪੇ ਚੀਜ਼ ਆ ਜਾਂਦੀ। ਇੱਕ ਵਾਰੀ ਮੇਰੇ ਖਿਆਲ 'ਚ ਆਇਆ, ਇਹ 20 ਸਾਲ ਪਹਿਲਾਂ ਦੀ ਗੱਲ, ਵੀ ਜੇ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਨਰਾਦਰ ਜਾਰੀ ਰੱਖਿਆ ਜਾਂ ਮੰਨਿਆ ਨਾ, ਬਹੁਤ ਚਿਰ ਤੱਕ ਤਾਂ ਮਹਾਰਾਜ ਇਹਨਾਂ ਨੂੰ ਦੇਣਗੇ ਅਸ਼ੀਰਵਾਦ, ਮਨਾ ਫਿਰ ਸਾਰੀ ਬਾਣੀ ਵਾਪਸ ਸੱਚਖੰਡ ਨੂੰ ਲੈ ਜਾਣਗੇ, ਇੱਥੇ ਇਕੱਲੇ ਕਾਗਜ਼ 1430 ਪੇਜ ਪਏ ਰਹਿ ਜਾਣਗੇ। ਮਹਾਰਾਜ ਨੇ ਆਪਦੀ ਬਾਣੀ ਲੈ ਜਾਣੀ ਹੈ। ਧੁਰ ਕੀ ਬਾਣੀ ਆਈ, ਜੇ ਆਈ ਤਾਂ ਗਈ ਵੀ। ਇਹ ਗੱਲ ਇੱਕ ਮਾਤਾ ਦੇ ਮੂੰਹੋਂ ਸੁਣੀ, ਉਹ ਮੈਂ ਹੈਰਾਨ ਵੀ ਇਹ ਮਾਤਾ ਨੇ ਉਹ ਗੱਲ ਮੈਨੂੰ ਕਹਿ ਤੀ। ਮਾਤਾ ਕਹਿੰਦੀ ਕੋਈ ਟਾਈਮ ਆਊ ਗੁਰੂ ਗ੍ਰੰਥ ਸਾਹਿਬ ਚੋਂ ਬਾਣੀ ਅਲੋਪ ਹੋ ਜੂ ਆਪੇ, ਇਹ ਸਿੱਖ ਲੱਭਦੇ ਫਿਰਨਗੇ ਬਾਣੀ ਕਿੱਥੇ ਗਈ। ਕਹਿੰਦੇ ਫਿਰ ਇਹ ਨਾਲੇ ਰੋਣਗੇ, ਨਾਲੇ ਟੱਕਰਾਂ ਮਾਰਨਗੇ ਕੰਧਾਂ 'ਚ ਵੀ ਇਹ ਮਹਾਰਾਜ ਇੱਕ ਵਾਰੀ ਇਹ ਬਾਣੀ ਦੇ ਦੇ ਸਾਨੂੰ ਵਾਪਸ। ਇਸ ਕਰਕੇ ਸਾਧ ਸੰਗਤ ਜੀ, ਇਹ ਮੱਥਾ ਟੇਕਦੇ ਹਾਂ ਆਪਾਂ ਬਾਣੀ ਨੂੰ, ਭਗਤ ਰਵਿਦਾਸ ਜੀ ਨੂੰ ਮੱਥਾ, ਕਿਉਂਕਿ ਸਰੀਰ ਪਵਿੱਤਰ ਹੀ ਇੰਨਾ ਹੋ ਗਿਆ। ਇੱਕ ਵਾਰੀ ਕਿਸੇ ਮਹਾਂਪੁਰਖ ਨਾਲ ਗੱਲ ਚੱਲੀ, ਕਹਿੰਦੇ ਵੀ ਬ੍ਰਹਮ ਕਵਚ ਦੀ ਕਹਿੰਦੇ ਵੀ ਕੇਸੀ ਨਹਾਉਣਾ, ਕੱਪੜੇ ਸਾਰੇ ਸਾਫ਼ ਰੱਖਣੇ ਆ, ਗਾਤਰਾ ਵੀ ਧੋਣਾ, ਆਹ ਵੀ ਕਰਨਾ, ਇਹ ਵੀ ਕਰਨਾ, ਬਾਥਰੂਮ ਜਾ ਕੇ ਫਿਰ ਤੁਸੀਂ ਜੇ ਕਛਹਿਰੇ ਨੂੰ ਤੁਪਕਾ ਵੀ ਲੱਗ ਗਿਆ ਬਾਥਰੂਮ ਦਾ, ਕਛਹਿਰਾ ਬਦਲਣਾ, ਐਂ ਕਰਨਾ, ਉਹ ਕਰਨਾ। ਮੈਂ ਕਿਹਾ ਜੀ ਕਈ ਸਾਧੂ ਸੰਤ ਨਹਾਉਂਦੇ ਹੀ ਨਹੀਂ, ਇਹ ਵੀ ਸੁਣਿਆ, ਕਿਉਂਕਿ ਤੁਹਾਡੇ 'ਚ ਕਿਸੇ ਕਿਸੇ ਨੂੰ ਪਤਾ ਹੋਊਗਾ। ਰੋਡੇ ਪਿੰਡ ਦੀ ਗੱਲ ਹੈ, ਸੰਤ ਜਰਨੈਲ ਸਿੰਘ ਦੇ ਪਿੰਡ ਇੱਕ ਸਾਧੂ ਸੀਗਾ। ਸੰਤ ਕਹਿੰਦੇ ਅਸੀਂ ਕਦੇ ਨਹਾਉਂਦਾ ਨਹੀਂ ਸੀ ਦੇਖਿਆ। ਕਹਿੰਦੇ ਜਦੋਂ ਸਰੀਰ ਛੱਡ ਗਿਆ, ਕਹਿੰਦੇ ਅਸੀਂ ਆਪ ਜਾ ਕੇ ਉਹਦਾ ਇਸ਼ਨਾਨ ਕਰਾਇਆ ਸੀ ਸਾਰੇ ਪਿੰਡ ਵਾਲਿਆਂ ਨੇ। ਕਹਿੰਦੇ ਵਿੱਚੋਂ ਐਂ ਖੁਸ਼ਬੂਆਂ ਆਉਣ, ਲਪਟਾਂ ਨਿਕਲਣ, ਖੁਸ਼ਬੂ ਆਈਆਂ ਹੋਣ। ਕਹਿੰਦੇ ਕਿਉਂ? ਉਹ ਕੀ ਚੀਜ਼ ਸੀ? ਜਿਹਦੇ ਅੰਦਰ ਜੋਤ ਜਗ ਪੈਂਦੀ ਹੈ, ਜਿਹਦੇ ਅੰਦਰ ਪ੍ਰਕਾਸ਼ ਹੋ ਜਾਂਦਾ ਹੈ, ਉੱਥੇ ਫਿਰ ਸਾਧ ਭਲੇ ਅਣਨਹਾਤਿਆਂ ਚੋਰ ਸੇ ਚੋਰਾ ਚੋਰ। ਉੱਥੇ ਸ਼ਹੀਦ ਸਿੰਘ ਕਹਿੰਦੇ ਜੇ ਕੋਈ ਜੋਤ ਪ੍ਰਕਾਸ਼ ਵਾਲਾ ਬ੍ਰਹਮ ਕਵਚ ਪੜ੍ਹਦਾ ਸੀ, ਉਹਨੂੰ ਕੁਛ ਨਹੀਂ ਕਹਿ ਸਕਦੇ। ਕਿਉਂ? ਕਹਿੰਦੇ ਉਹਦੇ ਸਰੀਰ ਵਿੱਚੋਂ ਹਰ ਵਕਤ ਕਿਰਨਾਂ ਨਿਕਲਦੀਆਂ ਹੀ ਰਹਿੰਦੀਆਂ ਨੇ ਔਰ ਉਹਦਾ ਸਰੀਰ ਬਹੁਤ ਪਵਿੱਤਰ ਹੁੰਦਾ। ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਦੇਖੋ ਕਿੰਨਾ ਕੁਛ ਲਿਖਿਆ ਉਹਨੂੰ, ਜੇ ਹੌਲੀ ਹੌਲੀ ਪੜ੍ਹਾਂਗੇ ਤਾਂ ਪਵਿੱਤ ਮਾਤਾ ਪਿਤਾ ਕੁਟੰਬ ਸਹਿ ਪਿਤ ਸੰਗਤ ਸਬਾਈਆ, ਕਹਿੰਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ, ਕਹਿ ਨਾਨਕ ਸੇ ਪਵਿੱਤ ਜਿਨੀ ਗੁਰਮੁਖ ਹਰ ਹਰ ਧਿਆਇਆ। ਪਵਿੱਤਰ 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 ਪੁਨੀਤ, ਨਿਰਮਲ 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 ਤੇਰੀ ਬਾਣੀ। ਇਸ ਕਰਕੇ ਹੈ ਹੁਣ ਆਪਾਂ ਸਾਰੇ ਜਣੇ ਆਪਣੇ ਅੰਦਰ ਚੀਜ਼ ਨੂੰ ਜਗਾ ਨਹੀਂ ਸਕੇ, ਬਹੁਤ ਉਰੇ ਹੀ ਰਹਿ ਗਏ ਆਪਾਂ ਸਾਰੇ ਜਣੇ। ਚਲੋ ਮਹਾਰਾਜ ਕਿਰਪਾ ਕਰੇ, ਇਹ ਜਿਹੜਾ ਨਾਮ ਹੈ ਸਾਡੇ ਹਿਰਦੇ ਅੰਦਰ ਜੋਤ ਹੈ, ਨਾਮ ਉਹਦੇ ਪ੍ਰਕਾਸ਼ ਕਰਨ ਲਈ ਇੱਕ ਪੁਲ ਹੈ, ਬਸ ਇੱਕ ਕਾਰਜ ਕਰਦਾ ਹੈ ਨਾਮ। ਇਸੇ ਕਰਕੇ ਪਹਿਲਾਂ ਜੇ ਮਹਾਂਪੁਰਸ਼ ਬਾਬਾ ਅਤਰ ਸਿੰਘ ਜੀ ਵੱਲ ਦੇਖੀਏ, ਉਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬੇਅੰਤ ਹੀ ਮੂਲ ਮੰਤਰ ਦਾ ਅਭਿਆਸ ਕੀਤਾ, ਬੇਅੰਤ ਹੀ ਵਾਹਿਗੁਰੂ ਮੰਤਰ ਦਾ ਅਭਿਆਸ ਕੀਤਾ। ਔਰ ਜੇ ਹੁਣ ਸਾਰਾ ਜੀਵਨ ਮੈਂ ਸੁਣਾਉਣ ਬੈਠਾ, ਨਾ ਤਾਂ ਮੈਨੂੰ ਇੰਨਾ ਕੰਠ ਹੋਣਾ, ਨਾ ਮੈਂ ਸੁਣਾ ਸਕਣਾ। ਪਰ ਜੇ ਉਹਨਾਂ ਦੀ ਪੁਸਤਕ ਲੈ ਕੇ ਤੁਸੀਂ ਪੜ੍ਹੋ, ਪੜ੍ਹਦਿਆਂ ਪੜ੍ਹਦੇ ਹੀ 15-20 ਦਿਨ ਮਹੀਨਾ ਲੱਗ ਜਾਂਦਾ, ਫਿਰ ਉਹਦੇ ਪੁਸਤਕ ਦੇ ਵਿੱਚੋਂ ਜੀਵਨ ਚੋਂ ਬਹੁਤ ਕੁਝ ਮਿਲ ਜਾਂਦਾ। ਸੋ ਇਸ ਕਰਕੇ ਹੈ ਕਿ ਵੀ ਵੱਡਿਆਂ ਨੇ ਕੀ ਕੀਤਾ, ਨਾਮ ਜਪਿਆ। ਅੱਜ ਵੀ ਇੰਦਰ ਸਿੰਘਾਂ ਨਾਲ ਗੱਲ ਚੱਲਦੀ ਸੀ, ਮੈਂ ਕਿਹਾ ਇੱਕ ਸਿੱਖ ਦਿਖਣ ਲਈ 2000 ਰੁਪਈਆ ਲੱਗਦਾ, ਬਸ 2000 ਰੁਪਏ ਦੇ ਤੁਸੀਂ ਕੱਪੜੇ ਲਿਆਓ ਵਧੀਆ, ਤੇ ਪਾ ਲਓ, ਤਾਂ ਇੱਕ ਦੂਰੋਂ ਮੈਂ ਲੱਗੂ ਵੀ ਆਹ ਬੱਲੇ ਬੱਲੇ, ਇਹੋ ਜਿਹਾ ਸੰਤ ਨਹੀਂ ਦੇਖਣਾ, ਇਹੋ ਜਿਹਾ ਸਿੰਘ ਨਹੀਂ ਦੇਖਣਾ, ਵੀ ਬੜੀ ਚੜ੍ਹਦੀ ਕਲਾ ਵਾਲਾ ਸਿੰਘ ਹੈ। ਆਪਾਂ ਕੱਪੜਿਆਂ ਨੂੰ ਦੇਖ ਕੇ ਹੀ ਕਹੀ ਜਾਂਦੇ ਹਾਂ ਸਾਧੂ ਸੰਤ ਹੈ, ਇਹਦਾ ਨਾਮ ਸਾਧੂ ਸੰਤ ਨਹੀਂ ਹੈ। ਜਿੰਨੇ ਆਪਾਂ ਕਹਿੰਦੇ ਵੀ ਬੜੇ ਆਹ ਸਿੱਖ ਨੇ ਸਾਰੇ, ਇਹ ਵੀ ਸਿੱਖ ਨਹੀਂ ਹੈ, ਇਹ ਨਹੀਂ ਕਹਿ ਸਕਦੇ ਵੀ ਸਿੱਖ ਹੈ। ਗੁਰੂ ਨਾਨਕ ਸਾਹਿਬ ਜੀ ਵੇਲੇ ਕਿੰਨੇ ਸਿੱਖ ਸੀ? ਆ ਜਦ ਪਰਖ ਲਈ ਤਾਂ ਮਹਾਰਾਜ ਜੀ ਕਹਿੰਦੇ ਇੱਕੋ ਹੀ ਨਿਕਲਿਆ, ਮੈਂ ਇਹ ਇੱਕ ਸਿੱਖ ਹੈ ਸਾਡਾ। ਫੇਰ ਗੁਰੂ ਅਮਰਦਾਸ ਜੀ ਆਏ ਪਰਖ ਵਿੱਚ ਪੂਰੇ, ਫੇਰ ਗੁਰੂ ਰਾਮਦਾਸ ਜੀ ਪਰਖ 'ਚ ਪੂਰੇ ਨਿਕਲੇ, ਫੇਰ ਗੁਰੂ ਅਰਜਨ ਦੇਵ ਜੀ ਪਰਖ ਵਿੱਚ ਪੂਰੇ ਨਿਕਲੇ। ਕਰਦੇ ਕਰਦੇ ਜਦ 10ਵੇਂ ਪਾਤਸ਼ਾਹ ਵੇਲੇ ਪਰਖ ਹੋਈ, 5 ਨਿਕਲੇ। ਜਦ ਮਹਾਰਾਜ ਜੀ ਨੇ 8 ਮਹੀਨੇ ਸਿੰਘ ਭੁੱਖੇ ਰੱਖੇ ਸ੍ਰੀ ਅਨੰਦਪੁਰ ਸਾਹਿਬ, ਮਾਤਾ ਜੀ ਤਾਂ ਹੋਰ ਸਾਰਿਆਂ ਨੇ ਬੇਨਤੀ ਕੀਤੀ, ਮਹਾਰਾਜ ਇੱਕ ਪਾਸੇ ਤੁਸੀਂ ਕਹਿੰਦੇ ਹੋ ਸਾਡੇ ਲਾਲ ਨੇ, ਸਾਡੇ ਜਿਗਰ ਦਾ ਟੁਕੜਾ ਸਾਰੇ ਸਿੰਘ, ਤੁਸੀਂ ਕਿਉਂ ਭੁੱਖੇ ਮਾਰਦੇ ਹੋ? ਕਹਿੰਦੇ ਮਾਤਾ ਜੀ ਪਰਖ ਲੈ ਰਹੇ ਹਾਂ। ਪਰਖਦਿਆਂ ਪਰਖਦਿਆਂ ਜਦੋਂ ਵਿਦਾਵਾ ਵੀ ਦੇ ਗਏ ਸ੍ਰੀ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚ ਕਰਨਾ 40 ਰਹਿ ਗਏ। ਕਹਿ ਲਓ ਵੀ ਹੁਣ ਖਾਲਸੇ ਦੀ ਤਰੱਕੀ ਹੋ ਗਈ ਬਹੁਤ ਜ਼ਿਆਦਾ। 1 1 1 5, ਅੱਜ 40, ਫੇਰ 40 ਸ੍ਰੀ ਮੁਕਤਸਰ ਸਾਹਿਬ, ਫੇਰ 48 ਜਿਨ੍ਹਾਂ ਨੇ ਅਰਥ ਪੜ੍ਹੇ ਸ੍ਰੀ ਦਮਦਮਾ ਸਾਹਿਬ ਤੇ ਸੱਚਖੰਡ ਨੂੰ ਸਣ ਦੇਂਗੇ ਹੀ ਚਲੇ ਗਏ ਸੀ। ਸਤਯੁਗ ਦੇ ਵਿੱਚ ਜਿਹੜਾ ਸੀਗਾ, ਤ੍ਰੇਤੇ ਦੇ ਵਿੱਚ ਰਾਜਾ ਜਨਕ ਜੀ ਹੋਏ ਨੇ। ਰਾਜਾ ਜਨਕ ਜੀ ਜਿਹੜੇ ਸੀਗੇ ਉਹ ਵਿਦੇਹੀ ਜਨਕ ਗਿਣਿਆ ਜਾਂਦਾ ਸੀ। ਵਿਦੇਹ ਮੁਕਤ ਉਹ ਸੀਗੇ, ਇੱਕ ਰਾਜਾ ਜਨਕ ਵਿਦੇਹ ਮੁਕਤ ਹੋਇਆ, ਪਰ ਸਾਡੇ ਤਾਂ ਸਿੱਖਾਂ ਦਾ ਕੋਈ ਅੰਤ ਹੀ ਨਹੀਂ, ਇੰਨੇ ਸਿੱਖ ਵਿਦੇਹ ਹੋਏ ਨੇ।
ਹੋਰ ਬਹੁਤ ਨੇ। ਇਸ ਕਰਕੇ ਤੁਹਾਡੇ ਵੱਲ ਦੇਖ ਦੇਖ ਕੇ ਕਈ ਗੱਲਾਂ ਯਾਦ ਆਉਂਦੀਆਂ, ਵੀ ਤਰਸ ਵੀ ਆਉਂਦਾ, ਚੁੱਪ ਵੀ ਕਰ ਜਾਂਦੇ ਆ। ਫਿਰ ਆਖੀ ਤਾਂ ਵੀ ਚਲੋ ਹੁਣ ਇਹਨਾਂ ਦੇ ਕਰਮ ਨਹੀਂ ਹੈ, ਕਰਮ ਨਹੀਂ ਹੈਗੇ ਤੁਹਾਡੇ, ਭਾਗ ਨਹੀਂ ਹੈ, ਇਹ ਉਹ ਚੀਜ਼ ਨੂੰ ਪ੍ਰਗਟ ਨਹੀਂ ਕਰ ਸਕੇ, ਇਹ ਹੋਰ ਹੀ ਪਾਸੇ ਤੁਰੇ ਫਿਰਦੇ ਨੇ। ਜਿਵੇਂ ਇੱਕ ਪੁਰਾਣੀ ਕਹਾਵਤ ਆਉਂਦੀ, ਕਹਿੰਦੇ ਅੰਨੇ ਜਾਣ ਡੋਲੀ ਨੂੰ ਮੇਲਾ ਮੁਕਤਸਰ ਦਾ, ਮੇਲਾ ਮੁਕਤਸਰ ਦਾ, ਅੰਨੇ ਡੋਲੀ ਜਾਂਦੇ ਸੀ। ਉਦੋਂ ਇੱਕ ਡੋਲੀ ਬੰਦਾ ਨਕਲੀ ਜਾਂ ਗੁਰੂ ਹੁੰਦਾ ਸੀ। ਤਾਂ ਜੋ ਸਿੱਖੀ ਆ ਅਸਲ ਵਿੱਚ ਉਹ ਸਾਡੇ ਪੱਲੇ ਹੈ ਨਹੀਂ ਕਿਸੇ ਦੇ। ਸਿੱਖੀ ਦਾ ਸਿੱਖਣਾ ਤਾਂ ਮੈਂ ਇੱਕੋ ਹੀ ਉਦਾਹਰਨ ਦੇ ਦਿੰਦਾ, ਕੋਈ ਕਸਰ ਕੱਢ ਕੇ ਦਿਖਾ ਦਿਓ ਉਹਦੇ 'ਚ। ਇੱਕੋ ਸ਼ਖਸ ਨੂੰ ਲਿਖਿਆ ਜਾਂਦਾ 20ਵੀਂ ਸਦੀ ਦਾ ਮਹਾਨ ਸਿੱਖ, ਬਸ ਇੱਕ ਨੂੰ ਹੀ ਲਿਖਦੇ ਆ, ਹੋਰ ਕਿਹਨੂੰ ਲਿਖਿਆ? ਬਸ ਇੱਕ ਉਹ ਸੀ ਜਿਹਦੇ ਕੋਲ ਸਿੱਖੀ ਸੀ। ਕਹਿੰਦੇ ਵੀ ਇੱਕ ਸਿੱਖ ਹੋਇਆ ਹੁਣ ਤੱਕ। ਮਹਾਰਾਜ ਪੰਜਵੇਂ ਪਾਤਸ਼ਾਹ ਵੇਲੇ ਪੁੱਛਿਆ ਸੀ, ਮਹਾਰਾਜ ਜੀ ਹੁਣ ਤੱਕ ਕਿੰਨੇ ਸਿੱਖ ਹੋਏ ਨੇ ਤੁਹਾਡੇ? ਕਹਿੰਦੇ 4.5। ਕਹਿੰਦੇ 4.5 ਕੀ ਹਿਸਾਬ ਹੋਇਆ? ਕਹਿੰਦੇ ਪਹਿਲੇ, ਦੂਜੇ, ਤੀਜੇ, ਚੌਥੇ, ਚਾਰ ਪੂਰੇ, ਅੱਧਾ ਦਾਸ। ਹਾਲੇ ਕਹਿੰਦੇ ਮੈਂ ਸਿੱਖ ਬਣਨ ਦਾ ਯਤਨ ਕਰ ਰਿਹਾ। ਜਿਹੜੇ ਸਭ ਤੋਂ ਕਹਿਣ ਨੂੰ ਠੀਕ ਆ ਸਿੱਖ ਹੈ, ਸਭ ਤੋਂ ਜਿਹੜੀ ਉੱਚੀ ਪਦਵੀ ਆ ਨਾ ਸੱਚਖੰਡ ਦੇ ਵਿੱਚ, ਜਿਹੜਾ ਸਤਿਕਾਰ ਹੈ ਉਹ ਸਿੱਖ ਦਾ ਹੀ ਹੈ। ਸਿੱਖ ਦੀ ਪਦਵੀ ਨੂੰ ਆਪਾਂ ਰੋਲ ਦਿੱਤਾ। ਚਲੋ ਖੈਰ, ਮੇਰੀ ਇੱਛਾ ਮਹਾਰਾਜ ਪੂਰੀ ਕਰਨ, ਤੁਹਾਨੂੰ ਉਸ ਚੀਜ਼ ਦੀ ਸਮਝ ਪਵੇ ਵੀ ਸਿੱਖੀ ਕੀ ਹੁੰਦੀ ਹੈ। ਸਿੱਖੀ ਇਹਦਾ ਨਾਂ ਨਹੀਂ ਹੈ ਜੋ ਤੁਸੀਂ ਦੇਖ ਰਹੇ ਹੋ ਨਾ, ਸੋ ਆਹ ਇਹ ਤਾਂ ਇੱਕ ਸਟਾਰਟਿੰਗ ਜੀ ਹੈ, ਕੱਚੀ ਪਹਿਲੀ ਹੈ ਤੁਹਾਡੇ ਕੋਲ। ਤਾਂ ਅੰਮ੍ਰਿਤ ਛਕ ਲਿਆ ਜੀ, ਹਾਂ ਭਾਈ, ਗਾਤਰਾ ਪਾ ਲਿਆ, ਪਾ ਲਿਆ ਭਾਈ, ਹੋਰ ਜੀ ਸਾਰਾ ਕਰ ਲਿਆ, ਕਰ ਲਿਆ। ਇਹ ਤਾਂ ਇੱਕ ਦਾਖਲਾ ਹੀ ਸੀ ਹਲੇ, ਸਟਾਰਟਿੰਗ ਤਾਂ ਹੋਰ ਚੀਜ਼ ਹੁੰਦੀ ਹੈ। ਕੋਈ ਨਹੀਂ, ਇਸੇ ਲੜੀ ਨੂੰ ਆਪਾਂ ਜੋੜਾਂਗੇ ਤਾਂ ਕਈ ਵਾਰ ਸਿੰਘ ਨਾਲ ਦੇ ਕਹੇ ਤੁਸੀਂ ਤਾਂ ਕਹਿੰਦੇ ਸਰੀਰ ਢਿੱਲਾ, ਲਾ ਤਾ ਘੰਟਾ। ਉਹ ਮੈਂ ਕਿਹਾ ਜਦੋਂ ਉਰੇ ਬਹਿ ਰਹੇ ਇੱਥੇ ਕੁਛ ਹੋਰ ਹੀ ਹੋ ਜਾਂਦਾ। ਕਹਿੰਦੇ ਉਹ ਕਹਿੰਦੇ ਇਹ ਹੁਣ ਸਾਡੇ ਸੰਤ ਹੁੰਦੇ ਬਾਬਾ ਉੱਤਰ ਦੇਵ ਜੀ ਮੰਗੇ ਵਾਲੇ, ਉਹਨਾਂ ਨੇ ਕਹਿਣਾ, ਕਿਸੇ ਨੇ ਕਹਿਣਾ ਆ ਕੇ ਬਾਬਾ ਜੀ ਉਹ ਕਾਰਜ ਹੋ ਗਿਆ ਜਿਹੜਾ ਆਪ ਜੀ ਨੂੰ ਬੇਨਤੀ ਕੀਤੀ। ਅੱਛਾ ਭਾਈ, ਤਾਂ ਫਿਰ ਉਹੀ ਆ ਭਾਈ, ਇਹ ਆਪਾਂ ਨਹੀਂ ਹੈਗੇ। ਫਿਰ ਉਹ ਐਂ ਕਹਿ ਦਿੰਦੇ ਸੀ ਇਹ ਉਹੀ ਆ ਭਾਈ। ਫਿਰ ਉਹ ਜਦ ਉੱਥੇ ਤੱਕ ਤਾਂ ਠਾਕਰ ਸਿੰਘ ਆਇਆ, ਜਦ katha ਸ਼ੁਰੂ ਕਰਤੀ ਇਹ ਭਾਈ ਫਿਰ ਗਾਹਾਂ ਉਹੀ ਹੋ ਜਾਂਦਾ ਨਾ, ਉਹ ਤਾਂ ਉਹੀ ਕਰਦਾ, ਇਹ ਕਾਹਨੂੰ ਕਰ ਸਕਦਾ ਵਿਚਾਰਾ, ਇਹ ਜੀਵ ਕੀ ਕਰ ਸਕਦਾ। ਸਟੇਜ ਤੇ ਕੋਈ ਮਹਾਂਪੁਰਖ ਬੋਲਦਾ, ਤੁਹਾਨੂੰ ਬਹੁਤ ਡੂੰਘਾਈ ਦੀਆਂ ਚੀਜ਼ਾਂ ਜੇ ਦੱਸ ਦਈਏ ਤੁਸੀਂ ਹੈਰਾਨ ਹੋ ਜਾਣਾ। ਸੰਪਰਦਾ ਦੀ ਲਾਜ ਰੱਖਣ ਲਈ ਜਿਹੜੇ ਸਾਡੇ ਸੰਪਰਦਾ ਬਾਬਾ ਅਤਰ ਸਿੰਘ ਜੀ ਮਸਤੂਆਣਾ ਵਾਲੇ ਦੇ ਨਾਲ ਹੋਰ ਵੀ ਜੀਵ ਜਿਹੜੇ ਬੜੇ ਮੁਕਤ ਪੁਰਸ਼ ਨੇ, ਕਈ ਵਾਰ ਉਹਨਾਂ ਨੂੰ ਇੰਨਾ ਚਾਅ ਚੜ੍ਹਦਾ, ਉਹ ਜਿਹੜੀ ਆਤਮਾ ਬਾਜਾ ਲੈ ਕੇ ਬੈਠੀ ਹੁੰਦੀ ਹੈ ਉਹਦੇ ਵਿੱਚ ਪ੍ਰਵੇਸ਼ ਕਰ ਜਾਂਦਾ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸਤਿ ਸ੍ਰੀ ਅਕਾਲ।
ਉਹ ਕਹਿੰਦਾ ਮੈਂ ਕਰੂੰਗਾ ਕੀਰਤਨ, ਇਹ ਨਿਆਣੇ ਜੀ ਨੇ ਕੀ ਕਰਨਾ। ਐਸੀ ਬਾਬਾ ਜੀ ਬੜੀ ਸ਼ਹਿਬਰ ਲਾਈ ਤੇ ਬੜਾ ਆਨੰਦ ਆਇਆ। ਉਹ ਬਾਬਾ ਜੀ ਕਹਿੰਦੇ ਮੈਨੂੰ ਤਾਂ ਆਪ ਨਹੀਂ ਪਤਾ ਵੀ ਇਹ ਹੋਇਆ ਕੀ ਅੱਜ। ਉਹ ਹੋਇਆ ਕੁਝ ਨਹੀਂ, ਉਹ ਆਪ ਹੀ ਕਰ ਜਾਂਦੇ ਕਈ ਵਾਰੀ। ਜਿੱਥੇ ਟਕਸਾਲ ਦਾ ਬੈਠਾ ਹੋ ਉੱਥੇ ਟਕਸਾਲ ਵਾਲੇ ਮਹਾਂਪੁਰਖ ਕਰ ਜਾਂਦੇ। ਕਈ ਵਾਰ ਆਪ ਦਸਵੇਂ ਪਾਤਸ਼ਾਹ ਕਰ katha ਕਹੇ ਸਾਧਕ ਵਚਨ ਸੁਣੀ, ਕਈ ਵਾਰ katha ਕਰਦੇ ਕਰਦੇ ਕਹਿੰਦੇ ਕਈ ਵਾਰ ਮਹਾਰਾਜ ਨੇ ਸਾਡਾ ਸਰੀਰ ਸਾਂਭਿਆ, ਪ੍ਰਵੇਸ਼ ਕਰ ਜਾਣਾ, ਕਹਿੰਦੇ ਫਿਰ ਆਪ katha ਕਰਨੀ। ਲੈ ਕੇ ਬਚਨ ਸਿੰਘ ਇਹਦੇ ਆਹ ਅਰਥ ਵੀ ਆ ਤੇ ਆਹ ਵੀ ਆ। ਕਹਿੰਦੇ ਇੱਕ ਇੱਕ ਪੰਕਤੀ ਦੇ ਚਾਰ ਚਾਰ ਅਰਥ ਕਰਕੇ ਸਾਨੂੰ ਸਮਝਾ ਜਾਂਦੇ ਸੀ ਕਲਗੀਧਰ ਮਹਾਰਾਜ। ਅੱਜ ਵੀ ਸਿੰਘ ਮੈਨੂੰ ਕਹਿੰਦੇ ਸੀ ਲੀਲਾ ਵਿਚਲੀ, ਤੇ ਮੈਂ ਕਿਹਾ ਵਿਚਲੀ ਤੁਸੀਂ ਐਂ ਜਾਣੋ ਵੀ ਕੱਚੀ ਪਹਿਲੀ ਤੇ MA ਦਾ BMA ਜਿਹੜੀ PhD ਦਾ ਫਰਕ ਹੁੰਦਾ ਬੜਾ। ਕਈ ਉਦਾਹਰਨਾਂ ਫਿਰ ਮੈਂ ਦੇ ਕੇ ਸਮਝਾ ਉਹਨਾਂ ਨੂੰ। ਮੈਂ ਕਿਹਾ ਉਹ ਰਾਜਾ ਕਹਿੰਦਾ ਸੀ ਵੀ ਸਾਡੇ ਪੰਡਤ ਹੈ ਜਿਹੜਾ ਕੋਈ ਇਹ ਪੰਡਤ ਨਾਲ ਚਰਚਾ ਕਰੂ ਬੜਾ ਸਿਆਣਾ ਬਣ ਜਾਂਦਾ, ਤੇ ਉਹਦੇ ਚਰਚਾ ਕੀਤੀ। ਅਸਲੀ ਪੰਡਤ ਨੇ ਕਿਹਾ ਐ ਉਂਗਲ ਖੜੀ ਕਰਤੀ, ਜਿਹੜਾ ਸਿੱਧਾ ਸਾਦਾ ਲਿਆਂਦਾ ਸੀ ਫੜ ਕੇ ਝਟਕਾ ਜਿਹਾ, ਉਹਨੇ ਐਂ ਕਰਤੀ। ਉਹਨੇ ਅਗਲੇ ਦੇ ਸਾਹਮਣੇ ਆਇਆ ਸੀ ਸਿਆਣਾ, ਉਹਨੇ ਐਂ ਕਰਤਾ। ਜਿਹੜਾ ਇੱਧਰੋਂ ਕਮਲਾ ਜਿਹਾ ਉਠਾਇਆ ਹੋਇਆ ਸੀ ਉਹਨੇ ਐਂ ਕਰਤਾ। ਉਹ ਜਿਹੜਾ ਪਰੇ ਬੈਠਾ ਸੀ ਉਹ ਕਹਿੰਦਾ ਮੈਂ ਹਾਰਿਆ, ਇਹ ਜਿੱਤਿਆ।
ਬਾਅਦ ਚੋਂ ਸਿੱਧਾ ਜਿਹਾ ਕਹਿੰਦਾ ਮੈਨੂੰ ਤਾਂ ਆਉਂਦਾ ਹੀ ਕੁਛ ਨਹੀਂ ਸੀ। ਇਹਨਾਂ ਰਾਜੇ ਨੇ ਵੀ ਬਿਠਾ ਵੀ ਤੂੰ ਕਿਹੜੀ ਗੱਲੋਂ ਹਾਰ ਗਿਆ? ਕਹਿੰਦਾ ਤੂੰ ਕਹਿੰਦਾ ਪਹਿਲਾਂ ਮੈਂ ਤੈਨੂੰ ਐਂ ਕਿਹਾ ਸੀ ਵੀ ਬ੍ਰਹਮ ਇੱਕ ਹੈ। ਕਹਿੰਦਾ ਉਹ ਤਾਂ ਹੈ ਹੀ। ਕਹਿੰਦਾ ਅੱਛਾ, ਮੈਂ ਤਾਂ ਸੋਚਦਾ, ਕਹਿੰਦਾ ਤੇਰੀ ਇੱਕ ਅੱਖ ਕੱਢ ਦੂੰਗਾ ਮੈਂ। ਫਿਰ ਕਹਿੰਦਾ ਫਿਰ ਮੈਂ ਦੋ ਕੀਤੀ ਵੀ ਮਾਇਆ ਤੇ ਬ੍ਰਹਮ ਸੰਯੁਕਤ ਸ੍ਰਿਸ਼ਟੀ ਬਣੀ ਹੈ। ਕਹਿੰਦਾ ਮੈਂ ਸੋਚਿਆ ਇਹ ਸਾਲਾ ਮੇਰੇ ਦੋਨੋਂ ਅੱਖਾਂ ਕੱਢੂਗਾ। ਕਹਿੰਦਾ ਮੈਂ ਵੀ ਦੋ ਐ, ਇੱਕ ਨੂੰ ਇੱਕ ਕੀਤਾ, ਮੈਂ ਐਂ ਕਰਤਾ ਵੀ ਤੇਰੀਆਂ ਦੋਨੋਂ ਅੱਖਾਂ ਕੱਢ ਦੂੰ। ਉਹ ਦੇਖੋ ਸਮਝ ਦੀ ਗੱਲ ਹੈ। ਫਿਰ ਉਹ ਤੋਂ ਬਾਅਦ ਉਹਦੇ ਐਂ ਕੀਤਾ ਤੇ ਉਹ ਕਹਿੰਦਾ ਇਹ ਥੱਪੜ ਮਾਰਨ ਨੂੰ ਕਹਿੰਦਾ ਮੈਨੂੰ, ਕਹਿੰਦਾ ਮੈਂ ਘਸੁੰਨ ਮਾਰੂ। ਉਹਨੇ ਐਂ ਕਰਤਾ। ਉਹ ਕਹਿੰਦਾ ਮੈਂ ਸੋਚਿਆ ਤੂੰ ਥੱਪੜ, ਕਹਿੰਦਾ ਮੈਂ ਤਾਂ ਐਂ ਕਿਹਾ ਸੀ ਵੀ ਪੰਜਾਂ ਤੱਤਾਂ ਤੋਂ ਸ੍ਰਿਸ਼ਟੀ ਰਚੀ ਗਈ ਹੈ। ਕਹਿੰਦਾ ਫਿਰ ਜਦ ਮੈਂ ਐਂ ਕੀਤਾ ਤੂੰ ਹਾਰ ਕਿਉਂ ਗਿਆ? ਕਹਿੰਦਾ ਮੈਂ ਸੋਚਿਆ ਤੂੰ ਐਂ ਕਹਿੰਦਾ ਵੀ ਇਹ ਪੰਜਾਂ ਤੱਤਾਂ ਨੂੰ ਗੁੰਨ ਕੇ ਇਕੱਠੇ ਕਰਕੇ ਫੇਰ ਸ੍ਰਿਸ਼ਟੀ ਰਚੀ। ਕਹਿੰਦਾ ਮੈਂ ਤਾਂ ਹਾਰ ਗਿਆ। ਇਹ ਵੀ ਜਿਹੜੀ ਗੱਲ ਹੈ ਨਾ, ਉਹ ਕਹਿੰਦੇ ਕੁਛ ਹੈ, ਸਮਝ ਕੁਛ ਲੱਗਦੀ ਹੈ। ਇਸ ਕਰ ਹੁਣ ਤਾਂ ਜਮੇ ਕੰਮ ਖਰਾਬ ਹੈ ਇਸ ਵਕਤ। ਬਾਣੀ ਕੁਛ ਕਹਿੰਦੀ ਹੈ, ਇਹ ਕਰਦੇ ਕੁਛ ਨੇ। ਮੈਂ ਕਿਸੇ ਜਗ੍ਹਾ ਤੇ ਬਾਹਰਲੇ ਮੁਲਕ ਸੀਗਾ, ਗ੍ਰੰਥੀ ਸਿੰਘ ਕਹਿੰਦਾ ਉਹ ਇੱਕ ਬੰਦਾ ਅਰਦਾਸ ਕਰਨ ਲੱਗਿਆ, ਅਰਦਾਸ ਕਰਦੇ ਕਰਦੇ ਨੂੰ ਖਿੱਚ ਕੇ ਮਹਾਰਾਜ ਸਾਹਮਣੇ ਖੜਾ ਕਰਤਾ। ਮੈਂ ਉਹ ਬੰਦੇ ਨੂੰ ਪੁੱਛਿਆ ਵੀ ਤੂੰ ਇੱਧਰ ਖੜਾ ਸੀ? ਕਹਿੰਦਾ ਮੈਂ ਕਿਹਾ ਸੰਗਤ ਆਉਂਦੀ ਮਗਰੋਂ ਮੱਥਾ ਟੇਕੀ ਜਾਂਦੀ ਹੈ। ਗ੍ਰੰਥੀ ਨੂੰ ਮੈਂ ਕਿਹਾ, ਮੈਂ ਕਿਹਾ ਤੂੰ ਉਹਨੂੰ ਖਿੱਚ ਕੇ ਉੱਧਰ ਨੂੰ ਕਿਉਂ ਗਿਆ? ਉਹ ਗ੍ਰੰਥੀ ਇਹੋ ਜਿਹੀ ਸੀ ਸਿੱਧਾ ਜੀ, ਕਹਿੰਦਾ ਤੂੰ ਤਾਂ ਆਗੇ ਅਰਦਾਸ ਮਾਰੀ ਹੈ, ਟੇਢੇ ਪਾਸੇ ਖੜਾ ਸੀ। ਕਹਿੰਦਾ ਮੈਂ ਕਿਹਾ ਆਗੇ ਅਰਦਾਸ ਆ, ਉੱਥੇ ਖੜਾ। ਹੇ ਮਹਾਰਾਜ, ਮੈਂ ਕਿਹਾ ਇਹ ਕਹੇ ਜੇ ਸਿੱਖੋ, ਇਹਦੇ ਅਕਲ ਇੰਨੀ ਕੁ ਕੰਮ ਕਰਦੀ, ਇਹਨੂੰ ਸਮਝ ਹੀ ਨਹੀਂ ਲੱਗਦੀ ਹੈ ਕਿਸੇ ਗੱਲ ਦੀ। ਤਾਂਹੀਓ ਉਹ ਮੈਨੂੰ ਕਹਿੰਦੇ ਹੁਣ ਤੂੰ katha ਨਹੀਂ ਕਰਦਾ। ਮੈਂ ਕਿਹਾ ਸਾਡਾ ਜ਼ਮਾਨਾ ਗਿਆ, ਹੁਣ ਉਹ ਸਾਡੇ ਗਾਂਗੇ ਤੇਲ ਵਾਲੀ katha ਹੀ ਆ, ਹੁਣ ਅਸਲੀ katha ਨਹੀਂ ਹੈਗੀ ਹੁਣ। ਸੋ ਇਸ ਕਰਕੇ ਜਿਹੜੀ ਮੇਨ ਚੀਜ਼ ਸੀ ਉਹ ਆਪਣੀ ਸੀਗੀ ਮੂਲ ਮੰਤਰ। ਉਹ ਮੈਨੂੰ ਇੰਨੀ ਕੁ ਤਾਂ ਭੂਮਿਕਾ ਬੰਨ੍ਹਦੇ ਬੰਨ੍ਹਦੇ ਟਾਈਮ ਲੱਗ ਜਾਂਦਾ। ਕਹਿੰਦੇ ਪਹਿਲਾਂ ਥੜਾ ਹੀ ਬਣਾਓ, ਫੇਰ ਹੀ ਲਿਆ ਕੇ ਮੋਟਰ ਰੱਖੋ ਉੱਤੇ। ਆਓ ਪਿਆਰ ਨਾਲ ਪਹਿਲਾਂ ਤਾਂ ਮੂਲ ਮੰਤਰ ਕਰੀਏ। ਦੇਖੋ ਸਿੱਖੋ, ਤੁਹਾਨੂੰ ਪਤਾ ਨਹੀਂ ਹੈ ਮੂਲ ਮੰਤਰ ਹੈ ਕੀ, ਠੀਕ ਹੈ ਕਿ ਨਹੀਂ? ਤੁਹਾਡਾ ਤਾਂ ਨਿਆਣਾ ਘਰੇ ਕੋਈ ਆਗੂ ਘਰੇ ਕੋਈ ਸਾਡੇ ਮਿਲਣ ਆਉਂਦਾ, ਹੋਰ ਸੁਣਾ ਵੀ ਮੂਲ ਮੰਤਰ ਹੈ, ਇੱਕ ਓੰਕਾਰ ਸਤਨਾਮ ਮੂਲ ਮੰਤਰ ਸੁਣਾਤਾ। ਲੈ ਵੀ ਸਾਡੇ ਨਿਆਣੇ ਨੂੰ ਮੂਲ ਮੰਤਰ ਆਉਂਦਾ, ਲੈ ਵੀ ਤੁਹਾਨੂੰ ਵੀ ਸਾਰਿਆਂ ਨੂੰ ਮੂਲ ਮੰਤਰ ਘੱਟ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਇਹ ਕਿੱਥੋਂ ਆਇਆ, ਇਹਦਾ ਅਰਥ ਕੀ ਹੈ, ਇਹਦੀ ਤਾਕਤ ਕਿੰਨੀ ਹੈ। ਇਹ ਕੱਖ ਨਹੀਂ ਪਤਾ ਹੈ ਕਿਸੇ ਨੂੰ ਵੀ ਇਹਦੀ ਤਾਕਤ ਕਿੰਨੀ ਹੈ।
ਸੋ ਇਹਦੀ ਤਾਕਤ ਤਾਂ ਬਾਬਾ ਆਤਰ ਸਿੰਘ ਜੀ ਨੂੰ ਪੁੱਛੋ, ਜਿਹੜੇ ਕਹਿੰਦੇ ਸੀ ਭਾਈ ਸਾਰੀਆਂ ਭੂਕਾਂ ਭਾਕਾਂ ਸੜ ਗਈਆਂ, ਹੁਣ ਤਾਂ ਗੰਢੇਲ ਜੀ ਰਹਿ ਗਈ ਹੈ, ਬਸ ਸ਼ੁੱਧ ਆਤਮਾ ਰਹਿ ਗਈ ਹੈ। ਆਓ ਮੈਂ ਤਾਂ ਇਹ ਮੰਤਰ ਹੁਣ ਤੁਸੀਂ ਊਂ ਹੀ ਨਾ ਪੜ੍ਹਦੇ ਹੋ, ਉਹਦੇ ਅਰਥਾਂ ਦੀ ਨਾਲ ਵਿਚਾਰ ਕਰਿਓ, ਹੌਲੀ ਹੌਲੀ ਪੜ੍ਹੋ, ਧਿਆਨ ਧਰੋ। ਕੱਲ੍ਹ ਇੱਕ ਬੰਦਾ ਵੀ ਕਿਹਾ ਸੀ, ਕਹਿੰਦਾ ਧਿਆਨ ਕਰਨਾ ਕਿਵੇਂ ਜ਼ਰੂਰੀ। ਮੈਂ ਕਿਹਾ ਧਿਆਨ ਤੋਂ ਬਿਨਾਂ ਕੋਈ ਚੀਜ਼ ਸਫਲ ਹੀ ਨਹੀਂ ਹੈ। ਜੇ ਧਿਆਨ ਨਹੀਂ ਹੈ ਬਾਣੀ ਵਿੱਚ ਤਾਂ ਤੁਸੀਂ ਬਾਣੀ ਜਿੰਨੀ ਵੀ ਪੜ੍ਹਦੇ ਹੋ ਉਹ ਤੁਹਾਡੀ ਸਫਲ ਹੀ ਨਹੀਂ ਹੈ, ਉਹ ਤੁਹਾਡੀ ਪ੍ਰਵਾਨ ਨਹੀਂ ਹੋਣੀ। ਇਸ ਕਰਕੇ ਪੰਜ ਮੂਲ ਮੰਤਰ ਕਰੋ, ਧਿਆਨ ਕਰੋ, ਪਰ ਨਾਲ ਜੇ ਅਰਥ ਸਮਝ ਵੀ ਨਹੀਂ ਲੱਗਦੇ, ਜੇ ਅਰਥ ਅੱਧੇ ਸਮਝ ਲੱਗਦੇ ਤਾਂ ਵੀ ਠੀਕ ਹੈ, ਕੋਈ ਗੱਲ ਨਹੀਂ। ਹੌਲੀ ਹੌਲੀ ਅਨੁਭਵ ਹੋਣ ਲੱਗ ਜਾਂਦੇ ਹੁੰਦੇ ਅਰਥ। ਇਸ ਕਰਕੇ ਸਾਰੇ ਹੌਲੀ ਹੌਲੀ ਪੜ੍ਹੋ, ਵਿਚਾਰ ਵਿਚਾਰ ਕੇ ਪੜ੍ਹੋ, ਬਹੁਤ ਕੁਛ ਹੈ। ਇੱਕ ਮਾੜੇ ਜਿਹੇ ਤਾਂ ਮੈਂ ਸਮਝਾ ਸਕਦਾ। ਮੈਨੂੰ katha ਗੁਰੂ ਗ੍ਰੰਥ ਸਾਹਿਬ ਦੀ ਭਰਦੇ ਨੂੰ 3 ਸਾਲ ਲੰਘ ਗਏ ਸੀ। 3 ਸਾਲਾਂ ਵਿੱਚ ਮੈਂ ਇਹ katha ਨੂੰ ਭਰ ਕੇ ਤੁਹਾਡੇ ਮੂਹਰੇ ਲਿਆਇਆ ਸੀ। ਇਸ ਕਰਕੇ ਸਾਰੇ ਜਣੇ ਪਿਆਰ ਨਾਲ ਜਪੋ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਬੋਲੋ ਤੁਹਾਡੇ ਨਾਲ, ਇੱਕ ਓੰਕਾਰ
ਸਤਿਨਾਮ ਕਰਤਾ ਪੁਰਖ
ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ
ਗੁਰ ਪ੍ਰਸਾਦ ਜਪ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਭੀ ਸੱਚ।
ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ
ਹੋਸੀ ਭੀ ਸੱਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ
ਭੀ ਸੱਚ।
ਵਾਹਿਗੁਰੂ। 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 ਸੁਖ ਅਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ ਨੂਰ ਅਰਸੋਂ ਕੁਰਸੋਂ। ਤੁਧ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਜਿਸ ਪਾਸ ਬੈਠਿਆ ਸਭਨਾ ਦਾ ਵੇਸਾਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸਜੀ ਹੋਈ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਆਓ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਧੁਰੋਂ ਲਿਆਂਦੀ ਸੱਚਖੰਡ ਤੋਂ ਬਾਣੀ, ਗੁਰੂ ਦਾ ਦਰਜਾ ਮਿਲਿਆ ਸ਼ਬਦ ਗੁਰੂ ਨੂੰ ਮੰਨਿਆ ਆਪਾਂ ਨੇ। ਸ਼ਬਦ ਦੁਆਰਾ ਸ੍ਰਿਸ਼ਟੀ ਦੀ ਰਚਨਾ ਹੋਈ ਹੈ, ਸ਼ਬਦ ਵਿੱਚ ਹੀ ਸਾਰੀ ਤਾਕਤ ਹੈ।